ਸਭ ਤੋਂ ਪਹਿਲਾਂ ਤਾਂ ਤੁਹਾਨੂੰ ਪੁਲਿਸ ਕੰਪਲੇਂਟ ਕਰਨੀ ਹੁੰਦੀ ਹੈ। ਤੁਸੀਂ ਆਪਣੇ ਨਜ਼ਦੀਕੀ ਦੇ ਸਾਂਝ ਕੇਂਦਰ ਦੇ ਵਿੱਚ ਜਾ ਕੇ ਪੁਲਿਸ ਨੂੰ ਕੰਪਲੇਂਟ ਕਰ ਸਕਦੇ ਹੋ। ਤੁਹਾਨੂੰ ਉੱਥੋਂ ਇੱਕ ਰਸੀਦ ਵੀ ਪ੍ਰਾਪਤ ਹੋ ਜਾਵੇਗੀ ਅਤੇ ਇਹੀ ਰਸੀਦ ਬਾਅਦ ਦੇ ਵਿੱਚ ਆਨਲਾਈਨ ਕੰਪਲੇਂਟ ਕਰਨ ਦੇ ਵਿੱਚ ਵੀ ਕੰਮ ਆਵੇਗੀ। ਹੁਣ ਕੰਪਲੇਂਟ ਦਰਜ ਕਰਵਾਉਣ ਤੋਂ ਬਾਅਦ ਨੰਬਰ ਦੋ ਤੇ ਤੁਹਾਡਾ ਕੰਮ ਹੁੰਦਾ ਹੈ, ਤੁਸੀਂ ਆਪਣਾ ਨਵਾਂ ਸਿਮ ਕਢਵਾਉਣਾ ਹੈ। ਤੁਸੀਂ ਮੋਬਾਈਲ ਸਿਮ ਵੇਚਣ ਵਾਲੀ ਕਿਸੇ ਵੀ ਦੁਕਾਨ ਦੇ ਉੱਪਰ ਜਾ ਕੇ ਇਹ ਵਾਲੀ ਕੰਪਲੇਂਟ ਦੀ ਕਾਪੀ ਦਿਖਾ ਕੇ ਉੱਥੋਂ ਤੁਸੀਂ ਨਵਾਂ ਸਿਮ ਕਢਵਾ ਸਕਦੇ ਹੋ। ਉਸ ਤੋਂ ਬਾਅਦ ਅਸੀਂ ਕੀ ਕਰਨਾ ਹੈ? ਅਸੀਂ ਨਵੇਂ ਮੋਬਾਈਲ ਦੇ ਵਿੱਚ ਆਪਣਾ ਸਿਮ ਪਾ ਕੇ Google Chrome ਦੇ ਉੱਪਰ ਜਾਵਾਂਗੇ ਅਤੇ Google Chrome ਦੇ ਵਿੱਚ ਸੰਚਾਰ ਸਾਥੀ dot gov dot in search ਕਰਾਂਗੇ ਅਤੇ ਇਸ ਵੈਬਸਾਈਟ ਦੇ ਵਿੱਚ ਚਲੇ ਜਾਵਾਂਗੇ। ਇਸ ਵੈਬਸਾਈਟ ਦੇ ਵਿੱਚ ਸਿਟੀਜ਼ਨ ਸੈਂਟਰਿਕ ਸਰਵਿਸਿਜ਼ ਦੇ ਵਿੱਚ ਦੂਜੇ ਨੰਬਰ ਦੇ ਉੱਪਰ ਆਪਸ਼ਨ ਹੈਗੀ "Block your lost stolen mobile handset"। ਆਪਾਂ ਇਸ ਆਪਸ਼ਨ ਦੇ ਵਿੱਚ ਜਾਣਾ ਹੈ, ਬਲੌਕ ਲੋਸਟ ਵਾਲੀ ਆਪਸ਼ਨ ਦੇ ਉੱਪਰ ਜਾਵਾਂਗੇ। ਇਸ ਤੋਂ ਬਾਅਦ ਤੁਸੀਂ ਦੇਖੋਗੇ ਕਿ "Request for blocking lost stolen mobile" ਵਾਲੀ ਆਪਸ਼ਨ ਆ ਚੁੱਕੀ ਹੈ ਅਤੇ ਇੱਕ ਫਾਰਮ ਆ ਚੁੱਕਾ ਹੈ। ਇਹ ਫਾਰਮ ਭਰ ਕੇ ਅਸੀਂ ਭਾਰਤ ਸਰਕਾਰ ਦੇ ਕੋਲ ਰਿਕੁਐਸਟ ਕਰਨੀ ਹੈ ਕਿ ਸਾਡੇ ਉਸ ਗੁੰਮ ਹੋ ਚੁੱਕੇ ਮੋਬਾਈਲ ਨੂੰ ਬਲੌਕ ਕਰ ਦਿੱਤਾ ਜਾਵੇ। ਸੋ ਇਹ ਸਾਰਾ ਫਾਰਮ ਭਰਨ ਤੋਂ ਬਾਅਦ ਭਾਰਤ ਸਰਕਾਰ ਦੀ ਡਿਪਾਰਟਮੈਂਟ ਆਫ ਟੈਲੀਕਮਿਊਨੀਕੇਸ਼ਨ ਦੇ ਕੋਲ ਇਹ ਵਾਲੀ ਸਾਡੀ ਰਿਕੁਐਸਟ ਚਲੀ ਜਾਵੇਗੀ ਅਤੇ ਸਰਕਾਰ ਦਾ ਇਹ ਵਿਭਾਗ ਸਾਡੇ ਉਸ ਗੁੰਮ ਹੋ ਚੁੱਕੇ ਮੋਬਾਈਲ ਨੂੰ ਬਲੌਕ ਕਰ ਦੇਵੇਗਾ ਅਤੇ ਉਸ ਤੋਂ ਬਾਅਦ ਫਿਰ ਸਾਨੂੰ ਕਿਸੇ ਪ੍ਰਕਾਰ ਦਾ ਖਤਰਾ ਨਹੀਂ ਰਹੇਗਾ। ਸੋ ਉਮੀਦ ਕਰਦਾ ਹਾਂ ਕਿ ਤੁਹਾਨੂੰ ਇਹ ਜਾਣਕਾਰੀ ਅਤੇ ਇਹ ਵੀਡੀਓ ਪਸੰਦ ਆਈ ਹੋਵੇਗੀ ਅਤੇ ਤੁਸੀਂ ਹੁਣ ਤੱਕ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਵੀ ਕਰ ਚੁੱਕੇ ਹੋਵੋਗੇ।